ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਮੇਰੇ ਚੈਨਲ ਮਾਹੀ ਵਲੌਗ 1313 ਦੇ ਵਿੱਚ। ਵੈਸੇ ਤਾਂ ਮੈਂਨੇ ਬਾਕਸ ਖੋਲ ਲਿਆ ਕਿਉਂਕਿ ਕਾਹਲੀ ਲੱਗ ਰਹੀ ਸੀ, ਹੈ ਨਾ, ਫਿਰ ਮੈਂ ਸੋਚਿਆ ਚਲੋ ਯਾਰ ਵੀਡੀਓ ਬਣਾਉਂਦੇ ਆ। ਇਹ ਮੈਨੂੰ ਇੱਕ ਯੂਟਿਊਬਰ ਮੇਰਾ ਬ੍ਰਦਰ ਬਣਿਆ ਹੋਇਆ ਹੈ ਤੇ ਉਹਨੇ ਭੇਜਿਆ ਮੈਨੂੰ ਬਾਕਸ ਦੁਬਈ ਤੋਂ। ਤੇ ਫਿਰ ਮੈਂ ਸੋਚਿਆ ਚਲੋ ਦਿਖਾਣਾ ਚਾਹੀਦਾ ਹਨਾ, ਕਿਸੇ ਭਰਾ ਨੇ ਇੰਨਾ ਪਿਆਰ ਭੇਜਿਆ ਤੇ ਜ਼ਰੂਰ ਦਿਖਾਣਾ ਚਾਹੀਦਾ ਕੀ ਕੀ ਭੇਜਿਆ ਉਹਨੇ ਮੇਰੇ ਵਾਸਤੇ। ਵੈਸੇ ਮੈਂ ਖੋਲ ਲਿਆ ਸੀ ਪਰ ਪੈਕ ਕਰਤਾ ਮੈਂਨੇ ਕਿ ਨਹੀਂ, ਵੀਡੀਓ ਬਣਾਉਂਦੇ ਆ ਹਨਾ, ਤੇ ਤੁਹਾਨੂੰ ਦਿਖਾਣਾ ਕੀ ਕੀ ਭੇਜਿਆ। ਤੇ ਪਹਿਲਾਂ ਤਾਂ ਇਹ ਕੁਛ ਲਿਖ ਕੇ ਭੇਜਿਆ ਸਾਰਿਆਂ ਦੇ ਲਈ। ਮੈਂ ਇੱਕ ਲਾਈਨ ਦੱਸ ਦਿੰਦੀ ਹਾਂ। सबसे पहले तो जीजू और मेरी प्यारी बहन को जन्मदिन की ढेर सारी बधाई। ਉਹਨਾਂ ਨੇ ਮੇਰੇ ਜਨਮਦਿਨ ਤੇ ਭੇਜਿਆ ਸਾਰਾ ਕੁਝ ਇਹ। ਤੇ ਔਰ ਹੋਰ ਵੀ ਬਹੁਤ ਕੁਝ ਲਿਖਿਆ ਹੋਇਆ, ਫਿਰ ਟਾਈਮ ਲੱਗ ਜੂ, ਵੀਡੀਓ ਲੰਬੀ ਬਣ ਜੂਗੀ, ਹੈ ਨਾ। ਤੇ ਵੈਸੇ ਇਹ ਇੱਕ ਚੂੜੀਆਂ ਭੇਜੀਆਂ ਸੀਗੀਆਂ ਮੇਰੇ ਬ੍ਰਦਰ ਨੇ, ਇਹ ਵਾਲੀਆਂ, ਪਰ ਇਹ ਮੇਰੇ ਆਈਆਂ ਨਹੀਂ ਹੈਗੀਆਂ, ਮੇਚ ਨਹੀਂ ਆਉਂਦੀਆਂ। ਤੇ ਚਲੋ ਦੇਖਦੇ ਹਾਂ ਕੌਣ ਪਾਊਗਾ ਇਹਨਾਂ ਨੂੰ, ਪਰ ਇਹ ਮੇਰੇ ਆਉਂਦੀਆਂ ਨਹੀਂ ਹੈਗੀਆਂ। ਮੈਂ ਟਰਾਈ ਕਰਾਂਗੀ, ਵੈਸੇ ਆ ਜਾਣਗੀਆਂ, ਜ਼ਿਆਦਾ ਵੀ ਨਹੀਂ ਹੈਗੀਆਂ, ਪਰ ਥੋੜਾ ਧੱਕਾ ਕਰਨਾ ਪਊਗਾ। ਚਲੋ thank you ਵੀਰੇ, ਹਨਾ। ਤੇ ਤੁਸੀਂ ਇੱਕ ਚੀਜ਼ ਨੋਟ ਕਰ ਰਹੇ ਹੋਵੋਗੇ ਪੱਕਾ ਵੀ ਇਹ ਜਿਹੜਾ ਬਾਕਸ ਹੈ ਇਹ ਨਾ ਫੈਨ ਵਾਲਾ, ਹਨਾ, ਤੇ ਉਹਨੇ ਘਰੋਂ ਕੋਈ ਫੈਨ ਵਾਲਾ ਬਾਕਸ ਪਾਇਆ ਹੋਣਾ, ਉਹ 'ਚ ਪੈਕ ਕਰਕੇ ਭੇਜਿਆ ਹੋਣਾ। ਮੈਂ ਤੁਹਾਨੂੰ ਇਹਦੇ ਬਾਰੇ ਦੱਸ ਹੀ ਦੇਵਾਂ, ਬਾਅਦ 'ਚ ਤੁਸੀਂ ਕਮੈਂਟ ਕਰ ਕਰਕੇ ਤੇ ਕਹੀ ਜਾਵੋਗੇ। ਤੇ ਬਾਕੀ ਉਹਨਾਂ ਨੇ ਭੇਜਿਆ ਇਹ ਖਾਣ ਵਾਸਤੇ ਬਰਫੀ ਆ, ਪਤਾ ਨਹੀਂ ਇਹਦੇ ਵਿੱਚ ਕੀ ਹੋਊਗਾ, ਬਰਫੀ ਹੋਊਗੀ, ਬਾਅਦ ਚ ਦੇਖਦੇ ਹਾਂ ਖੋਲ ਕੇ। ਇੱਕ ਇਹ ਮਠਿਆਈ ਆ, ਸਗੋਂ ਟੁੱਟ ਵੀ ਗਈ, ਦੇਖੋ ਕਿੰਨਾ ਚੂਰਾ ਕਚੂਰਾ ਹੋ ਗਿਆ ਸਾਰਾ, ਟੁੱਟ ਗਏ ਬਿਸਕੁਟ ਨੇ ਇਹਦੇ ਵਿੱਚ। ਤੇ ਇੱਕ ਇਹ ਭੇਜਿਆ, ਇਹਦੇ ਵਿੱਚ ਕੇਕ ਆ, ਕਿੱਦਾਂ ਦਾ ਚਾਕਲੇਟ ਦੇਖੋ। ਇੱਕ ਇਹ ਵਾਲਾ ਹੋਰ ਹੈ, ਇਹ ਦੋਨੋਂ ਸੇਮ ਹੀ ਆ ਵੈਸੇ, ਸੋ ਇਹਦੇ ਵਿੱਚ ਚਾਕਲੇਟ ਹੀ ਹੋਏਗੀ। ਇੱਕ ਇਹ ਵੀ ਟੌਫੀਆਂ ਦਾ ਪੈਕੇਟ ਹੈ, ਮੈਨੂੰ ਬਹੁਤ ਪਸੰਦ ਹੈ ਵੈਸੇ ਚਾਕਲੇਟ ਵਾਲੀ ਟੌਫੀਆਂ। ਇੱਕ ਇਹ ਪੈਨ ਹੈ, ਬਹੁਤ ਵਧੀਆ, ਤੇ ਇਹ ਸਰਦਾਰ ਜੀ ਲਈ ਭੇਜਿਆ ਉਹਨੇ। ਇੱਕ ਇਹ ਕਾਲਾ ਧਾਗਾ, ਮੈਨੂੰ ਕਹਿੰਦਾ ਦੀਦੀ ਵੀ ਕਾਲਾ ਧਾਗਾ ਬੰਨ੍ਹ ਕੇ ਰੱਖਿਆ ਕਰੋ ਨਜ਼ਰ ਤੋਂ। ਮੈਂ ਕਿਹਾ ਮੈਂ ਭਾਈ ਧਾਗਾ ਵਗੈਰਾ ਤਾਂ ਨਹੀਂ ਬੰਨ੍ਹਦੀ ਹੈਗੀ ਕਿਤੇ ਵੀ ਬਾਡੀ ਤੇ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਰ ਮੈਂ ਤੇਰਾ ਮਾਣ ਰੱਖਦੀ ਹਾਂ ਨਾ, ਮੈਂ ਰੱਖ ਲਾਂਗੀ ਇਹਨੂੰ ਤੇ ਮੈਂ ਕਿਸੇ ਨਾ ਕਿਸੇ ਚੀਜ਼ 'ਚ ਯੂਜ਼ ਕਰ ਲਾਂਗੀ ਇਹਨਾਂ ਨੂੰ। ਤੇ ਉਸ ਤੋਂ ਬਾਅਦ ਇਹ ਵਾਈਟ ਕੱਪੜਾ ਹੈ, ਮਤਲਬ ਚੁੰਨੀ ਹੈ, ਇੱਕ ਤਰ੍ਹਾਂ ਦੀ ਚੁੰਨੀ ਟਾਈਪ ਹੈ ਤੇ ਕਾਫੀ ਚੁੰਨੀ ਵਾਂਗ ਹੀ ਹੈ ਦੁਪੱਟਾ। ਤੇ ਜਿਹੜਾ ਮੱਕਾ ਮਦੀਨਾ ਹੁੰਦਾ ਹੈ ਨਾ, ਉੱਥੋਂ ਉਹਨਾਂ ਨੇ ਆਸ਼ੀਰਵਾਦ ਲੈ ਕੇ ਹੈ ਨਾ, ਆਪਣੇ ਉੱਥੋਂ ਜੋ ਵੀ ਉਹਨਾਂ ਦੇ ਪੀਰ ਹੁੰਦੇ ਆ ਜਾਂ ਮੈਨੂੰ ਤਾਂ ਨਹੀਂ ਪਤਾ ਨਹੀਂ ਹੈਗਾ, ਤੇ ਉੱਥੋਂ ਆਸ਼ੀਰਵਾਦ ਲੈ ਕੇ ਭੇਜਿਆ। ਤੇ thank you, thank you so much ਇੰਨਾ ਕੁਛ ਮੇਰੇ ਵਾਸਤੇ ਭੇਜਣ ਵਾਸਤੇ। ਪਹਿਲੀ ਵਾਰ ਕਿਸੇ ਵੀਰ ਨੇ ਮੈਨੂੰ ਭੇਜਿਆ ਗਿਫਟ ਤੇ ਵਧਾਈਆਂ ਭੇਜੀਆਂ ਨੇ, ਖਾਣ ਲਈ ਸਮਾਨ ਭੇਜਿਆ, ਲਿਖ ਕੇ ਬਹੁਤ ਸਾਰਾ ਪਿਆਰ ਭੇਜਿਆ। ਤੇ thank you ਵੀਰੇ, thank you, thank you so much. ਵੀਰ ਦਾ ਨਾਮ ਵਾਸਿਮ ਹੈ, ਮੈਨੂੰ ਹਮੇਸ਼ਾ ਸਪੋਰਟ ਕਰਦਾ ਉਹ ਤੇ ਹਮੇਸ਼ਾ ਬਹੁਤ ਪਿਆਰ ਕਰਦਾ ਬੱਚਿਆਂ ਨੂੰ। ਸਰਦਾਰ ਜੀ ਨਾਲ ਗੱਲ ਹੁੰਦੀ ਰਹਿੰਦੀ ਹੈ। ਤੇ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।